Justice ਡਿਪਾਰਟਮੈਂਟ ਨੇ ਇੱਕ ਹੁਕਮ ਭੇਜਿਆ, ਹੁਕਮ ਮਤਲਬ ਅਦਾਲਤੀ ਹੁਕਮ, ਹਸਪਤਾਲਾਂ ਨੂੰ। ਉਹਨਾਂ ਨੂੰ ਕਿਹਾ ਕਿ ਜਿਹੜਾ ਰੈਕਰਡ ਆ ਆਪਣਾ ਟਰਾਂਸਜੈਂਡਰ ਮੈਡੀਕਲ ਕੇਅਰ ਦਾ, ਜਿਹੜੀ ਮਾਈਨਰਸ ਨੂੰ ਦਿੱਤੀ ਜਾ ਰਹੀ ਆ, ਉਹ ਸਾਨੂੰ ਭੇਜੋ। ਤੁਹਾਡੀ ਉਹਨਾਂ ਦੀ personal information, social security number, address, ਸਾਰਾ ਕੁਝ ਸਾਨੂੰ ਚਾਹੀਦਾ। ਫਿਲਡੈਲਫੀਆ ਦੇ ਚਿਲਡਰਨ ਹਸਪੀਟਲ ਦੇ ਵਿੱਚ ਵੀ ਭੇਜਿਆ ਕਿ email, Zoom call, billing file, ਉਹਨਾਂ ਦੀ ਡਾਕਟਰ ਦੇ ਨੋਟਸ, ਵੀਹ ਸੌ ਵੀਹ ਤੋਂ ਲੈ ਕੇ ਹੁਣ ਤੱਕ ਦਾ ਸਾਰਾ ਕੁਝ ਸਾਨੂੰ ਭੇਜੋ। ਹੁਣ ਇਹਨਾਂ ਨੇ ਕਰਨਾ ਕੀ ਹੈ Justice ਡਿਪਾਰਟਮੈਂਟ ਨੇ ਪਤਾ ਨਹੀਂ, ਪਰ ਲੋਕ ਡਰੇ ਪਏ ਆ, ਖਾਸ ਕਰਕੇ ਡਾਕਟਰ ਤੇ ਹਸਪਤਾਲ ਦਾ ਹੋਰ ਅਮਲਾ ਫੈਲਾ ਵੀ ਜਿਹੜੀ ਇਹ ਟਰਾਂਸਜੈਂਡਰ ਕੇਅਰ ਆ ਇਹਦੇ ਉੱਤੇ, ਹਾਲਾਂਕਿ ਜਿਨ੍ਹਾਂ ਜਿਨ੍ਹਾਂ ਸਟੇਟਸ ਦੇ ਵਿੱਚ ਇਹ ਅਲਾਉਡ ਆ ਉੱਥੇ ਵੀ ਇਸ ਵੇਲੇ ਡਰੇ ਪਏ ਨੇ ਲੋਕ। ਅਟਾਰਨੀ ਜਨਰਲ ਪੈਮ ਬੌਂਦੀ ਨੇ ਕਿਹਾ ਕਿ ਵੀਹ ਤੋਂ ਜ਼ਿਆਦਾ ਇਸ ਤਰ੍ਹਾਂ ਦੇ ਹੁਕਮ ਜਿਹੜੇ ਇਸ਼ੂ ਕੀਤੇ ਗਏ ਆ ਤੇ ਜਿਹੜੇ ਡਾਕਟਰਸ ਨੂੰ ਮਤਲਬ ਜ਼ਿੰਮੇਵਾਰ ਠਹਿਰਾਉਂਦੇ ਆ ਸਾਰੇ ਕੁਝ ਵਿੱਚ। ਹੁਣ ਮਸਲਾ ਕੀ ਹੁੰਦਾ ਇਹ ਜਿਹੜਾ ਜਦੋਂ ਅਸੀਂ ਕਹਿੰਦੇ ਨਾ ਕਿ ਟਰਾਂਸਜੈਂਡਰ ਕੇਅਰ ਫਾਰ ਮਾਈਨਰਸ, ਇਹਦਾ ਮਤਲਬ ਇਹ ਆ ਕਿ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਲੋਕ, ਯਾਨੀ ਕਿ ਜਿਹੜੇ ਬੱਚੇ ਨੇ, ਟੀਨੇਜਰਸ ਨੇ, ਉਹਨਾਂ ਨੂੰ ਜਿਹੜੀ ਟਰਾਂਸਜੈਂਡਰ ਕੇਅਰ ਦਿੱਤੀ ਜਾਂਦੀ ਹੈ। ਉਹ ਟਰਾਂਸਜੈਂਡਰ ਕੇਅਰ ਦਾ ਮਤਲਬ ਕੀ ਆ ਕਿ ਮੰਨ ਲਓ ਇੱਕ ਕੁੜੀ ਆ, ਹਨਾ, ਅਠਾਰਾਂ ਸਾਲ ਤੋਂ ਘੱਟ, ਉਹਨੂੰ ਲੱਗਦਾ ਵੀ ਮੈਂ ਕੁੜੀ ਨਹੀਂ, ਮੈਂ ਤਾਂ ਮੁੰਡਾ ਬਣਨਾ, ਮੇਰੇ 'ਚ ਮੁੰਡੇ ਵਾਲੀਆਂ ਫੀਲਿੰਗਸ ਆ। ਉਹ ਫਿਰ ਡਾਕਟਰ ਕੋਲ ਜਾਂਦੀ ਆ ਵੀ ਮੈਂ ਜੀ ਜਿਹੜਾ ਆਹ ਜਿਹੜੇ ਕਿਡ ਨੇ ਜਾਂ ਟੀਨਸ ਨੇ, ਉਹ ਫਿਰ ਡਾਕਟਰ ਨਾਲ ਗੱਲ ਕਰਦੇ ਆ, ਥੈਰੇਪਿਸਟ ਨਾਲ ਗੱਲ ਕਰਦੇ ਆ, ਪੇਰੈਂਟਸ ਨਾਲ ਜਿਹੜਾ ਗੱਲ ਕਰਦੇ ਆ ਵੀ ਪੇਰੈਂਟਸ ਨੂੰ ਕਹਿੰਦੇ ਆ ਵੀ ਇਹ ਸਾਡੀਆਂ ਫੀਲਿੰਗਸ ਨੂੰ ਸਮਝੋ। ਉਹ ਜਿਹੜੇ ਲੋਕ ਨੇ ਉਹਨਾਂ ਦੀ ਜਿਹੜੀ ਕੇਅਰ ਕੀਤੀ ਜਾਂਦੀ ਹੈ ਉਹਦਾ ਡਾਟਾ ਮੰਗਿਆ ਇਹਨਾਂ ਨੇ। ਹੁਣ ਉਹ ਕੇਅਰ ਕੀ ਹੁੰਦੀ ਹੈ? ਮੰਨ ਲਓ ਕੁੜੀ ਕਹਿੰਦੀ ਵੀ ਮੈਂ ਤਾਂ ਜੀ ਕੁੜੀ ਨਹੀਂ ਹੈ, ਮੈਂ ਤਾਂ ਮੁੰਡਾ ਹੈ, ਉਹ ਕੁੜੀ ਹੈ ਬੇਸਿਕਲੀ, ਉਹਨੂੰ ਫਿਰ ਜਿਹੜੇ ਪਿਊਬਰਟੀ ਬਲੋਕਰ ਦਿੱਤੇ ਜਾਂਦੇ ਆ, ਜਿਹਦੇ ਨਾਲ ਕਿ ਉਹਦੀ ਜਿਹੜੀ ਆਵਾਜ਼ ਆ ਉਹਦੇ 'ਚ ਉਹ ਉਹ ਚੇਂਜ ਹੁੰਦੀ ਆ, ਜਾਂ ਉਹਦੀ ਬ੍ਰੈਸਟ ਗਰੋਥ ਹੁੰਦੀ ਆ ਉਹਦੇ ਤੇ ਫਰਕ ਪੈਂਦਾ ਆ ਮਤਲਬ। ਜਾਂ ਦੂਜੀ ਗੱਲ, ਉਹਨੂੰ ਬੱਚੇ ਨੂੰ ਸਮਾਂ ਮਿਲ ਜਾਂਦਾ ਕਿ ਮੇਰੇ ਜਿਹੜੇ ਫੀਮੇਲ ਕਰੈਕਟਰ ਨੇ ਜਾਂ ਉਹ ਗੁਣ ਨੇ ਉਹ ਨਾ ਡਿਵੈਲਪ ਹੋਣ ਤੇ ਮੇਰੇ ਕੋਲੇ ਸਮਾਂ ਮਿਲ ਜੇ ਡਿਸਾਈਡ ਕਰਨ ਦੇ ਲਈ ਵੀ ਮੈਂ ਆਪਣਾ ਜੈਂਡਰ ਚੇਂਜ ਕਰਨਾ ਹੈ, ਕੁੜੀ ਤੋਂ ਮੁੰਡਾ ਬਣਨਾ ਆ ਜਾਂ ਨਹੀਂ ਬਣਨਾ। ਫਿਰ ਹਾਰਮੋਨ ਹੁੰਦਾ ਜਿਹੜਾ ਫੀਮੇਲ ਹਾਰਮੋਨ ਆਪਾਂ ਜਾਣਦੇ ਐਸਟ੍ਰੋਜਨ ਆ, ਦੂਜਾ ਮੇਲ ਹਾਰਮੋਨ ਟੈਸਟੋਸਟੇਰੋਨ ਆ, ਤੇ ਫਿਰ ਉਹਨਾਂ ਨੂੰ ਉਹ ਦਿੱਤਾ ਜਾਂਦਾ, ਉਹਨਾਂ ਨੂੰ ਉਹ ਦਿੱਤਾ ਜਾਂਦਾ। ਕਈ ਵਾਰੀ ਸਰਜਰੀ ਵੀ ਹੁੰਦੀ ਆ, ਬਹੁਤ ਘੱਟ ਨੰਬਰ ਦੇ ਵਿੱਚ ਹੁੰਦੀ ਆ, ਉਹਨਾਂ ਨੂੰ ਸਰਜਰੀ ਕੀਤੀ ਜਾਂਦੀ ਹੈ। ਗੋਲ ਇਹਦਾ ਹੀ ਹੁੰਦਾ ਕਿ ਉਹਦੀ ਸਟ੍ਰੈਸ, ਡਿਪਰੈਸ਼ਨ, ਐਂਗਜ਼ਾਇਟੀ ਜੋ ਕੁਝ ਵੀ ਹੈਗੀ ਆ ਜਿਹੜੀ ਉਹਦੇ ਉਹ ਘਟ ਜਾਵੇ। ਹੁਣ ਉਹ ਮਾਮਲੇ ਦੇ ਵਿੱਚ ਜਦੋਂ ਅੰਕੜੇ ਮੰਗ ਲਏ ਇਹਨਾਂ ਨੇ ਤਾਂ ਸਾਰੇ ਜਿਹੜੇ ਆ ਉਹ ਡਰੇ ਪਏ ਨੇ। ਉਹ ਕਹਿੰਦੇ ਆ ਵੀ ਇਹ ਸਰਕਾਰ ਅਸਲ ਦੇ ਵਿੱਚ ਹਸਪਤਾਲਾਂ ਨੂੰ ਡਰਾਉਣਾ ਚਾਹੁੰਦੀ ਆ ਤਾਂ ਕਿ ਉਹ ਇਸ ਤਰ੍ਹਾਂ ਦੀ ਕੇਅਰ ਜਿਹੜੀ ਟਰਾਂਸ ਯੂਥ ਦੀ ਹੈਗੀ ਆ ਉਹ ਬੰਦ ਕਰ ਦੇਣ, ਕਿਉਂਕਿ ਆਪਾਂ ਜਾਣਦੇ ਹਾਂ ਰਿਪਬਲਿਕਨ ਬਹੁਤ ਇਸ ਕੰਮ ਦੇ ਹੱਕ 'ਚ ਨਹੀਂ ਆ। ਤੇ ਪਹਿਲਾਂ ਵੀ ਟਰੰਪ ਜਿਹੜੇ ਜਦੋਂ ਇਹਨਾਂ ਨੇ ਜੁਆਇਨ ਕੀਤਾ ਸੀ ਆਪਣਾ, ਉਦਣ ਹੀ ਕਹਿ ਦਿੱਤਾ ਸੀ ਕਿ ਅਸੀਂ ਜਿਹੜਾ ਦੋ ਹੀ ਸੈਕਸ ਨੇ ਅਮਰੀਕਾ ਦੇ ਵਿੱਚ, ਇੱਕ ਮੇਲ ਆ ਤੇ ਇੱਕ ਫੀਮੇਲ ਆ, ਵਿਚਕਾਰਲਾ ਕੋਈ ਨਹੀਂ। ਦੂਜਾ ਹੁਣ ਇਹ ਆ ਕਿ ਜੇ ਇਹ ਕਰਦੇ ਆ ਇਦਾਂ, ਜੇ ਇਹ ਹਸਪਤਾਲ ਟ੍ਰੀਟਮੈਂਟ ਦੇਣੀ ਬੰਦ ਕਰ ਦਿੰਦੇ ਆ, ਤਾਂ ਬਹੁਤ ਸਾਰੀਆਂ ਪ੍ਰੋਬਲਮਸ ਆ ਜਾਣਗੀਆਂ ਇਹਨਾਂ ਨੂੰ। ਜਿਹੜੇ ਲੋਕ ਪਹਿਲਾਂ ਹੀ ਮੈਡੀਸਨ ਲੈ ਰਹੇ ਰਹੇ ਆ, ਉਹਨਾਂ ਦੇ ਮੂਡ ਸਵਿੰਗਸ ਹੋ ਸਕਦੇ ਆ, ਜਾਂ ਕਹਿ ਲਓ ਕਿ ਅਨਵਾਂਟਡ ਬਾਡੀ ਚੇਂਜਸ ਹੋ ਸਕਦੀਆਂ, ਇਮੋਸ਼ਨਲ ਹਾਰਮ ਵੀ ਆ, ਪਰਿਵਾਰਾਂ ਦਾ ਡਰ ਵੀ ਆ, ਡਿਪਰੈਸ਼ਨ ਵੀ ਆ। ਕਈ ਮਾਮਲੇ ਜਿਹੜੇ ਇਹਦੇ ਨਾਲ ਇਸ ਵੇਲੇ ਜੁੜੇ ਹੋਏ ਆ। Justice ਡਿਪਾਰਟਮੈਂਟ ਨੇ ਇੱਕ ਹੁਕਮ ਭੇਜਿਆ, ਹੁਕਮ ਮਤਲਬ ਅਦਾਲਤੀ ਹੁਕਮ, ਹਸਪਤਾਲਾਂ ਨੂੰ। ਉਹਨਾਂ ਨੂੰ ਕਿਹਾ ਕਿ ਜਿਹੜਾ ਰੈਕਰਡ ਆ ਆਪਣਾ ਟਰਾਂਸਜੈਂਡਰ ਮੈਡੀਕਲ ਕੇਅਰ ਦਾ, ਜਿਹੜੀ ਮਾਈਨਰਸ ਨੂੰ ਦਿੱਤੀ ਜਾ ਰਹੀ ਆ, ਉਹ ਸਾਨੂੰ ਭੇਜੋ। ਤੁਹਾਡੀ ਉਹਨਾਂ ਦੀ personal information, social security number, address, ਸਾਰਾ ਕੁਝ ਸਾਨੂੰ ਚਾਹੀਦਾ। ਫਿਲਡੈਲਫੀਆ ਦੇ ਚਿਲਡਰਨ ਹਸਪੀਟਲ ਦੇ ਵਿੱਚ ਵੀ ਭੇਜਿਆ ਕਿ email, Zoom call, billing file, ਉਹਨਾਂ ਦੀ ਡਾਕਟਰ ਦੇ ਨੋਟਸ, ਵੀਹ ਸੌ ਵੀਹ ਤੋਂ ਲੈ ਕੇ ਹੁਣ ਤੱਕ ਦਾ ਸਾਰਾ ਕੁਝ ਸਾਨੂੰ ਭੇਜੋ। ਹੁਣ ਇਹਨਾਂ ਨੇ ਕਰਨਾ ਕੀ ਹੈ Justice ਡਿਪਾਰਟਮੈਂਟ ਨੇ ਪਤਾ ਨਹੀਂ, ਪਰ ਲੋਕ ਡਰੇ ਪਏ ਆ, ਖਾਸ ਕਰਕੇ ਡਾਕਟਰ ਤੇ ਹਸਪਤਾਲ ਦਾ ਹੋਰ ਅਮਲਾ ਫੈਲਾ ਵੀ ਜਿਹੜੀ ਇਹ ਟਰਾਂਸਜੈਂਡਰ ਕੇਅਰ ਆ ਇਹਦੇ ਉੱਤੇ, ਹਾਲਾਂਕਿ ਜਿਨ੍ਹਾਂ ਜਿਨ੍ਹਾਂ ਸਟੇਟਸ ਦੇ ਵਿੱਚ ਇਹ ਅਲਾਉਡ ਆ ਉੱਥੇ ਵੀ ਇਸ ਵੇਲੇ ਡਰੇ ਪਏ ਨੇ ਲੋਕ। ਅਟਾਰਨੀ ਜਨਰਲ ਪੈਮ ਬੌਂਦੀ ਨੇ ਕਿਹਾ ਕਿ ਵੀਹ ਤੋਂ ਜ਼ਿਆਦਾ ਇਸ ਤਰ੍ਹਾਂ ਦੇ ਹੁਕਮ ਜਿਹੜੇ ਇਸ਼ੂ ਕੀਤੇ ਗਏ ਆ ਤੇ ਜਿਹੜੇ ਡਾਕਟਰਸ ਨੂੰ ਮਤਲਬ ਜ਼ਿੰਮੇਵਾਰ ਠਹਿਰਾਉਂਦੇ ਆ ਸਾਰੇ ਕੁਝ ਵਿੱਚ। ਹੁਣ ਮਸਲਾ ਕੀ ਹੁੰਦਾ ਇਹ ਜਿਹੜਾ ਜਦੋਂ ਅਸੀਂ ਕਹਿੰਦੇ ਹਾਂ ਨਾ ਕਿ ਟਰਾਂਸਜੈਂਡਰ ਕੇਅਰ ਫਾਰ ਮਾਈਨਰਸ, ਇਹਦਾ ਮਤਲਬ ਇਹ ਆ ਕਿ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਲੋਕ, ਯਾਨੀ ਕਿ ਜਿਹੜੇ ਬੱਚੇ ਨੇ, ਟੀਨੇਜਰਸ ਨੇ, ਉਹਨਾਂ ਨੂੰ ਜਿਹੜੀ ਟਰਾਂਸਜੈਂਡਰ ਕੇਅਰ ਦਿੱਤੀ ਜਾਂਦੀ ਹੈ। ਉਹ ਟਰਾਂਸਜੈਂਡਰ ਕੇਅਰ ਦਾ ਮਤਲਬ ਕੀ ਆ ਕਿ ਮੰਨ ਲਓ ਇੱਕ ਕੁੜੀ ਆ, ਹਨਾ, ਅਠਾਰਾਂ ਸਾਲ ਤੋਂ ਘੱਟ, ਉਹਨੂੰ ਲੱਗਦਾ ਵੀ ਮੈਂ ਕੁੜੀ ਨਹੀਂ, ਮੈਂ ਤਾਂ ਮੁੰਡਾ ਬਣਨਾ, ਮੇਰੇ 'ਚ ਮੁੰਡੇ ਵਾਲੀਆਂ ਫੀਲਿੰਗਸ ਆ। ਉਹ ਫਿਰ ਡਾਕਟਰ ਕੋਲ ਜਾਂਦੀ ਆ ਵੀ ਮੈਂ ਜੀ ਜਿਹੜਾ ਆਹ ਜਿਹੜੇ ਕਿਡ ਨੇ ਜਾਂ ਟੀਨਸ ਨੇ, ਉਹ ਫਿਰ ਡਾਕਟਰ ਨਾਲ ਗੱਲ ਕਰਦੇ ਆ, ਥੈਰੇਪਿਸਟ ਨਾਲ ਗੱਲ ਕਰਦੇ ਆ, ਪੇਰੈਂਟਸ ਨਾਲ ਜਿਹੜਾ ਗੱਲ ਕਰਦੇ ਆ ਵੀ ਪੇਰੈਂਟਸ ਨੂੰ ਕਹਿੰਦੇ ਆ ਵੀ ਇਹ ਸਾਡੀਆਂ ਫੀਲਿੰਗਸ ਨੂੰ ਸਮਝੋ। ਉਹ ਜਿਹੜੇ ਲੋਕ ਨੇ ਉਹਨਾਂ ਦੀ ਜਿਹੜੀ ਕੇਅਰ ਕੀਤੀ ਜਾਂਦੀ ਹੈ ਉਹਦਾ ਡਾਟਾ ਮੰਗਿਆ ਇਹਨਾਂ ਨੇ। ਹੁਣ ਉਹ ਕੇਅਰ ਕੀ ਹੁੰਦੀ ਹੈ? ਮੰਨ ਲਓ ਕੁੜੀ ਕਹਿੰਦੀ ਵੀ ਮੈਂ ਤਾਂ ਜੀ ਕੁੜੀ ਨਹੀਂ ਹੈ, ਮੈਂ ਤਾਂ ਮੁੰਡਾ ਹੈ, ਉਹ ਕੁੜੀ ਹੈ ਬੇਸਿਕਲੀ। ਉਹਨੂੰ ਫਿਰ ਜਿਹੜੇ ਪਿਊਬਰਟੀ ਬਲੋਕਰ ਦਿੱਤੇ ਜਾਂਦੇ ਆ, ਜਿਹਦੇ ਨਾਲ ਕਿ ਉਹਦੀ ਜਿਹੜੀ ਆਵਾਜ਼ ਆ ਉਹਦੇ 'ਚ ਉਹ ਉਹ ਚੇਂਜ ਹੁੰਦੀ ਆ, ਜਾਂ ਉਹਦੀ ਬ੍ਰੈਸਟ ਗਰੋਥ ਹੁੰਦੀ ਆ ਉਹਦੇ ਤੇ ਫਰਕ ਪੈਂਦਾ ਆ ਮਤਲਬ। ਜਾਂ ਦੂਜੀ ਗੱਲ, ਉਹਨੂੰ ਬੱਚੇ ਨੂੰ ਸਮਾਂ ਮਿਲ ਜਾਂਦਾ ਕਿ ਮੇਰੇ ਜਿਹੜੇ ਫੀਮੇਲ ਕਰੈਕਟਰ ਨੇ ਜਾਂ ਉਹ ਗੁਣ ਨੇ ਉਹ ਨਾ ਡਿਵੈਲਪ ਹੋਣ ਤੇ ਮੇਰੇ ਕੋਲੇ ਸਮਾਂ ਮਿਲ ਜੇ ਡਿਸਾਈਡ ਕਰਨ ਦੇ ਲਈ ਵੀ ਮੈਂ ਆਪਣਾ ਜੈਂਡਰ ਚੇਂਜ ਕਰਨਾ ਹੈ, ਕੁੜੀ ਤੋਂ ਮੁੰਡਾ ਬਣਨਾ ਆ ਜਾਂ ਨਹੀਂ ਬਣਨਾ। ਫਿਰ ਹਾਰਮੋਨ ਹੁੰਦੇ, ਜਿਹੜਾ ਫੀਮੇਲ ਹਾਰਮੋਨ ਆਪਾਂ ਜਾਣਦੇ ਐਸਟ੍ਰੋਜਨ ਆ, ਦੂਜਾ ਮੇਲ ਹਾਰਮੋਨ ਟੈਸਟੋਸਟੇਰੋਨ ਆ, ਤੇ ਫਿਰ ਉਹਨਾਂ ਨੂੰ ਉਹ ਦਿੱਤਾ ਜਾਂਦਾ, ਉਹਨਾਂ ਨੂੰ ਉਹ ਦਿੱਤਾ ਜਾਂਦਾ। ਕਈ ਵਾਰੀ ਸਰਜਰੀ ਵੀ ਹੁੰਦੀ ਆ, ਬਹੁਤ ਘੱਟ ਨੰਬਰ ਦੇ ਵਿੱਚ ਹੁੰਦੀ ਆ, ਉਹਨਾਂ ਨੂੰ ਸਰਜਰੀ ਕੀਤੀ ਜਾਂਦੀ ਹੈ। ਗੋਲ ਇਹਦਾ ਹੀ ਹੁੰਦਾ ਕਿ ਉਹਦੀ ਸਟ੍ਰੈਸ, ਡਿਪਰੈਸ਼ਨ, ਐਂਗਜ਼ਾਇਟੀ ਜੋ ਕੁਝ ਵੀ ਹੈਗੀ ਆ, ਜਿਹੜੀ ਉਹਦੇ ਉਹ ਘਟ ਜਾਵੇ। ਹੁਣ ਉਹ ਮਾਮਲੇ ਦੇ ਵਿੱਚ ਜਦੋਂ ਅੰਕੜੇ ਮੰਗ ਲਏ ਇਹਨਾਂ ਨੇ, ਤਾਂ ਸਾਰੇ ਜਿਹੜੇ ਆ ਉਹ ਡਰੇ ਪਏ ਨੇ। ਉਹ ਕਹਿੰਦੇ ਆ ਵੀ ਇਹ ਸਰਕਾਰ ਅਸਲ ਦੇ ਵਿੱਚ ਹਸਪਤਾਲਾਂ ਨੂੰ ਡਰਾਉਣਾ ਚਾਹੁੰਦੀ ਆ ਤਾਂ ਕਿ ਉਹ ਇਸ ਤਰ੍ਹਾਂ ਦੀ ਕੇਅਰ ਜਿਹੜੀ ਟਰਾਂਸ ਯੂਥ ਦੀ ਹੈਗੀ ਆ, ਉਹ ਬੰਦ ਕਰ ਦੇਣ, ਕਿਉਂਕਿ ਆਪਾਂ ਜਾਣਦੇ ਹਾਂ ਰਿਪਬਲਿਕਨ ਬਹੁਤ ਇਸ ਕੰਮ ਦੇ ਹੱਕ 'ਚ ਨਹੀਂ ਆ। ਤੇ ਪਹਿਲਾਂ ਵੀ ਟਰੰਪ ਜਿਹੜੇ ਜਦੋਂ ਇਹਨਾਂ ਨੇ ਜੁਆਇਨ ਕੀਤਾ ਸੀ ਆਪਣਾ, ਉਦਣ ਹੀ ਕਹਿ ਦਿੱਤਾ ਸੀ ਕਿ ਅਸੀਂ ਜਿਹੜਾ ਦੋ ਹੀ ਸੈਕਸ ਨੇ ਅਮਰੀਕਾ ਦੇ ਵਿੱਚ, ਇੱਕ ਮੇਲ ਆ ਤੇ ਇੱਕ ਫੀਮੇਲ ਆ, ਵਿਚਕਾਰਲਾ ਕੋਈ ਨਹੀਂ। ਦੂਜਾ ਹੁਣ ਇਹ ਆ ਕਿ ਜੇ ਇਹ ਕਰਦੇ ਆ ਇਦਾਂ, ਜੇ ਇਹ ਹਸਪਤਾਲ ਟ੍ਰੀਟਮੈਂਟ ਦੇਣੀ ਬੰਦ ਕਰ ਦਿੰਦੇ ਆ, ਤਾਂ ਬਹੁਤ ਸਾਰੀਆਂ ਪ੍ਰੋਬਲਮਸ ਆ ਜਾਣਗੀਆਂ ਇਹਨਾਂ ਨੂੰ। ਜਿਹੜੇ ਲੋਕ ਪਹਿਲਾਂ ਹੀ ਮੈਡੀਸਨ ਲੈ ਰਹੇ ਰਹੇ ਆ, ਉਹਨਾਂ ਦੇ ਮੂਡ ਸਵਿੰਗਸ ਹੋ ਸਕਦੇ ਆ, ਜਾਂ ਕਹਿ ਲਓ ਕਿ ਅਨਵਾਂਟਡ ਬਾਡੀ ਚੇਂਜਸ ਹੋ ਸਕਦੀਆਂ, ਇਮੋਸ਼ਨਲ ਹਾਰਮ ਵੀ ਆ, ਪਰਿਵਾਰਾਂ ਦਾ ਡਰ ਵੀ ਆ, ਡਿਪਰੈਸ਼ਨ ਵੀ ਆ, ਕਈ ਮਾਮਲੇ ਜਿਹੜੇ ਇਹਦੇ ਨਾਲ ਇਸ ਵੇਲੇ ਜੁੜੇ ਹੋਏ ਆ। Justice ਡਿਪਾਰਟਮੈਂਟ ਨੇ ਇੱਕ ਹੁਕਮ ਭੇਜਿਆ, ਹੁਕਮ ਮਤਲਬ ਅਦਾਲਤੀ ਹੁਕਮ, ਹਸਪਤਾਲਾਂ ਨੂੰ। ਉਹਨਾਂ ਨੂੰ ਕਿਹਾ ਕਿ ਜਿਹੜਾ ਰੈਕਰਡ ਆ ਆਪਣਾ ਟਰਾਂਸਜੈਂਡਰ ਮੈਡੀਕਲ ਕੇਅਰ ਦਾ, ਜਿਹੜੀ ਮਾਈਨਰਸ ਨੂੰ ਦਿੱਤੀ ਜਾ ਰਹੀ ਆ, ਉਹ ਸਾਨੂੰ ਭੇਜੋ। ਤੁਹਾਡੀ ਉਹਨਾਂ ਦੀ personal information, social security number, address, ਸਾਰਾ ਕੁਝ ਸਾਨੂੰ ਚਾਹੀਦਾ। ਫਿਲਡੈਲਫੀਆ ਦੇ ਚਿਲਡਰਨ ਹਸਪੀਟਲ ਦੇ ਵਿੱਚ ਵੀ ਭੇਜਿਆ ਕਿ email, Zoom call, billing file, ਉਹਨਾਂ ਦੀ ਡਾਕਟਰ ਦੇ ਨੋਟਸ ਵੀਹ ਸੌ ਵੀਹ ਤੋਂ ਲੈ ਕੇ ਹੁਣ ਤੱਕ ਦਾ ਸਾਰਾ ਕੁਝ ਸਾਨੂੰ ਭੇਜੋ। ਹੁਣ ਇਹਨਾਂ ਨੇ ਕਰਨਾ ਕੀ ਹੈ Justice ਡਿਪਾਰਟਮੈਂਟ ਨੇ ਪਤਾ ਨਹੀਂ, ਪਰ ਲੋਕ ਡਰੇ ਪਏ ਆ, ਖਾਸ ਕਰਕੇ ਡਾਕਟਰ ਤੇ ਹਸਪਤਾਲ ਦਾ ਹੋਰ ਅਮਲਾ ਫੈਲਾ, ਵੀ ਜਿਹੜੀ ਇਹ ਟਰਾਂਸਜੈਂਡਰ ਕੇਅਰ ਆ ਇਹਦੇ ਉੱਤੇ, ਹਾਲਾਂਕਿ ਜਿਨ੍ਹਾਂ ਜਿਨ੍ਹਾਂ ਸਟੇਟਸ ਦੇ ਵਿੱਚ ਇਹ ਅਲਾਉਡ ਆ, ਉੱਥੇ ਵੀ ਇਸ ਵੇਲੇ ਡਰੇ ਪਏ ਨੇ ਲੋਕ। ਅਟਾਰਨੀ ਜਨਰਲ ਪੈਮ ਬੌਂਦੀ ਨੇ ਕਿਹਾ ਕਿ ਵੀਹ ਤੋਂ ਜ਼ਿਆਦਾ ਇਸ ਤਰ੍ਹਾਂ ਦੇ ਹੁਕਮ ਜਿਹੜੇ ਇਸ਼ੂ ਕੀਤੇ ਗਏ ਆ ਤੇ ਜਿਹੜੇ ਡਾਕਟਰਸ ਨੂੰ ਮਤਲਬ ਜ਼ਿੰਮੇਵਾਰ ਠਹਿਰਾਉਂਦੇ ਆ ਸਾਰੇ ਕੁਝ ਵਿੱਚ। ਹੁਣ ਮਸਲਾ ਕੀ ਹੁੰਦਾ ਇਹ ਜਿਹੜਾ ਜਦੋਂ ਅਸੀਂ ਕਹਿੰਦੇ ਹਾਂ ਨਾ ਕਿ ਟਰਾਂਸਜੈਂਡਰ ਕੇਅਰ ਫਾਰ ਮਾਈਨਰਸ, ਇਹਦਾ ਮਤਲਬ ਇਹ ਆ ਕਿ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਲੋਕ, ਯਾਨੀ ਕਿ ਜਿਹੜੇ ਬੱਚੇ ਨੇ, ਟੀਨੇਜਰਸ ਨੇ, ਉਹਨਾਂ ਨੂੰ ਜਿਹੜੀ ਟਰਾਂਸਜੈਂਡਰ ਕੇਅਰ ਦਿੱਤੀ ਜਾਂਦੀ ਹੈ। ਉਹ ਟਰਾਂਸਜੈਂਡਰ ਕੇਅਰ ਦਾ ਮਤਲਬ ਕੀ ਆ ਕਿ ਮੰਨ ਲਓ ਇੱਕ ਕੁੜੀ ਆ, ਹਨਾ, ਅਠਾਰਾਂ ਸਾਲ ਤੋਂ ਘੱਟ, ਉਹਨੂੰ ਲੱਗਦਾ ਵੀ ਮੈਂ ਕੁੜੀ ਨਹੀਂ, ਮੈਂ ਤਾਂ ਮੁੰਡਾ ਬਣਨਾ, ਮੇਰੇ 'ਚ ਮੁੰਡੇ ਵਾਲੀਆਂ ਫੀਲਿੰਗਸ ਆ। ਉਹ ਫਿਰ ਡਾਕਟਰ ਕੋਲ ਜਾਂਦੀ ਆ ਵੀ ਮੈਂ ਜੀ ਜਿਹੜਾ ਆਹ ਜਿਹੜੇ ਕਿਡ ਨੇ ਜਾਂ ਟੀਨਸ ਨੇ, ਉਹ ਫਿਰ ਡਾਕਟਰ ਨਾਲ ਗੱਲ ਕਰਦੇ ਆ, ਥੈਰੇਪਿਸਟ ਨਾਲ ਗੱਲ ਕਰਦੇ ਆ, ਪੇਰੈਂਟਸ ਨਾਲ ਜਿਹੜਾ ਗੱਲ ਕਰਦੇ ਆ, ਵੀ ਪੇਰੈਂਟਸ ਨੂੰ ਕਹਿੰਦੇ ਆ ਵੀ ਇਹ ਸਾਡੀਆਂ ਫੀਲਿੰਗਸ ਨੂੰ ਸਮਝੋ। ਉਹ ਜਿਹੜੇ ਲੋਕ ਨੇ, ਉਹਨਾਂ ਦੀ ਜਿਹੜੀ ਕੇਅਰ ਕੀਤੀ ਜਾਂਦੀ ਹੈ, ਉਹਦਾ ਡਾਟਾ ਮੰਗਿਆ ਇਹਨਾਂ ਨੇ। ਹੁਣ ਉਹ ਕੇਅਰ ਕੀ ਹੁੰਦੀ ਹੈ? ਮੰਨ ਲਓ ਕੁੜੀ ਕਹਿੰਦੀ ਵੀ ਮੈਂ ਤਾਂ ਜੀ ਕੁੜੀ ਨਹੀਂ ਹੈ, ਮੈਂ ਤਾਂ ਮੁੰਡਾ ਹੈ, ਉਹ ਕੁੜੀ ਹੈ ਬੇਸਿਕਲੀ। ਉਹਨੂੰ ਫਿਰ ਜਿਹੜੇ ਪਿਊਬਰਟੀ ਬਲੋਕਰ ਦਿੱਤੇ ਜਾਂਦੇ ਆ, ਜਿਹਦੇ ਨਾਲ ਕਿ ਉਹਦੀ ਜਿਹੜੀ ਆਵਾਜ਼ ਆ ਉਹਦੇ 'ਚ ਉਹ ਉਹ ਚੇਂਜ ਹੁੰਦੀ ਆ, ਜਾਂ ਉਹਦੀ ਬ੍ਰੈਸਟ ਗਰੋਥ ਹੁੰਦੀ ਆ, ਉਹਦੇ ਤੇ ਫਰਕ ਪੈਂਦਾ ਆ, ਮਤਲਬ ਜਾਂ ਦੂਜੀ ਗੱਲ, ਉਹਨੂੰ ਬੱਚੇ ਨੂੰ ਸਮਾਂ ਮਿਲ ਜਾਂਦਾ ਕਿ ਮੇਰੇ ਜਿਹੜੇ ਫੀਮੇਲ ਕਰੈਕਟਰ ਨੇ ਜਾਂ ਉਹ ਗੁਣ ਨੇ ਉਹ ਨਾ ਡਿਵੈਲਪ ਹੋਣ ਤੇ ਮੇਰੇ ਕੋਲੇ ਸਮਾਂ ਮਿਲ ਜੇ ਡਿਸਾਈਡ ਕਰਨ ਦੇ ਲਈ ਵੀ ਮੈਂ ਆਪਣਾ ਜੈਂਡਰ ਚੇਂਜ ਕਰਨਾ ਹੈ, ਕੁੜੀ ਤੋਂ ਮੁੰਡਾ ਬਣਨਾ ਆ ਜਾਂ ਨਹੀਂ ਬਣਨਾ। ਫਿਰ ਹਾਰਮੋਨ ਹੁੰਦੇ, ਜਿਹੜਾ ਫੀਮੇਲ ਹਾਰਮੋਨ ਆਪਾਂ ਜਾਣਦੇ ਐਸਟ੍ਰੋਜਨ ਆ, ਦੂਜਾ ਮੇਲ ਹਾਰਮੋਨ ਟੈਸਟੋਸਟੇਰੋਨ ਆ, ਤੇ ਫਿਰ ਉਹਨਾਂ ਨੂੰ ਉਹ ਦਿੱਤਾ ਜਾਂਦਾ, ਉਹਨਾਂ ਨੂੰ ਉਹ ਦਿੱਤਾ ਜਾਂਦਾ। ਕਈ ਵਾਰੀ ਸਰਜਰੀ ਵੀ ਹੁੰਦੀ ਆ, ਬਹੁਤ ਘੱਟ ਨੰਬਰ ਦੇ ਵਿੱਚ ਹੁੰਦੀ ਆ, ਉਹਨਾਂ ਨੂੰ ਸਰਜਰੀ ਕੀਤੀ ਜਾਂਦੀ ਹੈ। ਗੋਲ ਇਹਦਾ ਹੀ ਹੁੰਦਾ ਕਿ ਉਹਦੀ ਸਟ੍ਰੈਸ, ਡਿਪਰੈਸ਼ਨ, ਐਂਗਜ਼ਾਇਟੀ ਜੋ ਕੁਝ ਵੀ ਹੈਗੀ ਆ ਜਿਹੜੀ ਉਹਦੇ ਉਹ ਘਟ ਜਾਵੇ। ਹੁਣ ਉਹ ਮਾਮਲੇ ਦੇ ਵਿੱਚ ਜਦੋਂ ਅੰਕੜੇ ਮੰਗ ਲਏ ਇਹਨਾਂ ਨੇ ਤਾਂ ਸਾਰੇ ਜਿਹੜੇ ਆ ਉਹ ਡਰੇ ਪਏ ਨੇ। ਉਹ ਕਹਿੰਦੇ ਆ ਵੀ ਇਹ ਸਰਕਾਰ ਅਸਲ ਦੇ ਵਿੱਚ ਹਸਪਤਾਲਾਂ ਨੂੰ ਡਰਾਉਣਾ ਚਾਹੁੰਦੀ ਆ ਤਾਂ ਕਿ ਉਹ ਇਸ ਤਰ੍ਹਾਂ ਦੀ ਕੇਅਰ ਜਿਹੜੀ ਟਰਾਂਸ ਯੂਥ ਦੀ ਹੈਗੀ ਆ ਉਹ ਬੰਦ ਕਰ ਦੇਣ, ਕਿਉਂਕਿ ਆਪਾਂ ਜਾਣਦੇ ਹਾਂ ਰਿਪਬਲਿਕਨ ਬਹੁਤ ਇਸ ਕੰਮ ਦੇ ਹੱਕ 'ਚ ਨਹੀਂ ਆ। ਤੇ ਪਹਿਲਾਂ ਵੀ ਟਰੰਪ ਜਿਹੜੇ ਜਦੋਂ ਇਹਨਾਂ ਨੇ ਜੁਆਇਨ ਕੀਤਾ ਸੀ ਆਪਣਾ, ਉਦਣ ਹੀ ਕਹਿ ਦਿੱਤਾ ਸੀ ਕਿ ਅਸੀਂ ਜਿਹੜਾ ਦੋ ਹੀ ਸੈਕਸ ਨੇ ਅਮਰੀਕਾ ਦੇ ਵਿੱਚ, ਇੱਕ ਮੇਲ ਆ ਤੇ ਇੱਕ ਫੀਮੇਲ ਆ, ਵਿਚਕਾਰਲਾ ਕੋਈ ਨਹੀਂ। ਦੂਜਾ ਹੁਣ ਇਹ ਆ ਕਿ ਜੇ ਇਹ ਕਰਦੇ ਆ ਇਦਾਂ, ਜੇ ਇਹ ਹਸਪਤਾਲ ਟ੍ਰੀਟਮੈਂਟ ਦੇਣੀ ਬੰਦ ਕਰ ਦਿੰਦੇ ਆ ਤਾਂ ਬਹੁਤ ਸਾਰੀਆਂ ਪ੍ਰੋਬਲਮਸ ਆ ਜਾਣਗੀਆਂ ਇਹਨਾਂ ਨੂੰ। ਜਿਹੜੇ ਲੋਕ ਪਹਿਲਾਂ ਹੀ ਮੈਡੀਸਨ ਲੈ ਰਹੇ ਰਹੇ ਆ ਉਹਨਾਂ ਦੇ ਮੂਡ ਸਵਿੰਗਸ ਹੋ ਸਕਦੇ ਆ, ਜਾਂ ਕਹਿ ਲਓ ਕਿ ਅਨਵਾਂਟਡ ਬਾਡੀ ਚੇਂਜਸ ਹੋ ਸਕਦੀਆਂ, ਇਮੋਸ਼ਨਲ ਹਾਰਮ ਵੀ ਆ, ਪਰਿਵਾਰਾਂ ਦਾ ਡਰ ਵੀ ਆ, ਡਿਪਰੈਸ਼ਨ ਵੀ ਆ, ਕਈ ਮਾਮਲੇ ਜਿਹੜੇ ਇਹਦੇ ਨਾਲ ਇਸ ਵੇਲੇ ਜੁੜੇ ਹੋਏ ਆ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।